ਸਾਰੀਆਂ ਜਥੇਬੰਦੀਆਂ ਹੁਣ ਇੱਕ ਮੰਚ ਤੇ ਇਕੱਠੀਆਂ ਕਿਉਂ ਨਹੀਂ ਹੋ ਰਹੀਆਂ, ਜਦਕਿ ਐਡਾ ਵੱਡਾ ਤਸ਼ੱਦਦ ਪੂਰਾ ਵਰਲਡ ਦੇਖ ਰਿਹਾ? ਕੀ ਕਹਿਣਾ ਚਾਹੋਗੇ ਬਾਕੀ ਜੋ ਹਲੇ ਵੀ ਘਰਾਂ 'ਚ ਬੈਠੇ ਨੇ? ਇੱਕ ਤਾਂ ਪਿਛਲੇ ਕਈ ਦਿਨਾਂ ਤੋਂ ਕੇਂਦਰ ਕਹਿ ਰਿਹਾ ਮੀਟਿੰਗ ਕਰਦੇ ਆ ਜੀ, ਮੀਟਿੰਗ ਕਰਦੇ ਆ, ਸੁਖਾਲੇ ਮਾਹੌਲ 'ਚ ਮੀਟਿੰਗ ਕਰਦੇ ਆ। ਉਹਦੇ ਪੈਰਲਲ ਉਸੇ ਦੇ ਬਰਾਬਰ ਜਿਹੜਾ ਹੈਗਾ ਇਸ ਤਰ੍ਹਾਂ ਦਾ ਘਟਨਾਕ੍ਰਮ ਅੱਜ ਜੋ ਹੋਇਆ, ਉਹਨੂੰ ਬਿਆਨਿਆ ਨਹੀਂ ਜਾ ਸਕਦਾ ਸ਼ਬਦਾਂ 'ਚ। ਜਿਸ ਤਰ੍ਹਾਂ ਗੋਲੀਆਂ ਚੱਲੀਆਂ, ਤਿੰਨ ਸੌ ਪੰਦਰਾਂ ਦੇ ਰੌਂਦ ਉੱਥੇ ਮਿਲੇ, ਹੋਰ ਵੀ ਬਹੁਤ ਕੁਝ, ਟਰੈਕਟਰਾਂ ਨੂੰ ਅੱਗ ਲਾਤੀ, ਟਰੈਕਟਰ ਨੁਕਸਾਨੇ ਕੇ, ਗੱਡੀਆਂ ਦੀ ਭੰਨ ਤੋੜ ਕਰਤੀ।
ਔਰ ਨੌਂ ਦਸੰਬਰ ਨੂੰ ਜਦੋਂ ਅਸੀਂ ਵਾਪਸ ਗਏ ਆ, ਜਦੋਂ ਕਾਲੇ ਕਾਨੂੰਨ ਰੱਦ ਹੋਏ ਨੇ ਉੱਨੀ ਨਵੰਬਰ ਨੂੰ, ਤੇ ਇਹ ਮੰਗਾਂ ਤੇ ਉਦੋਂ ਦੀਆਂ ਨੇ ਤੇ ਪ੍ਰਵਾਨ ਕੀਤੀਆਂ ਹੋਈਆਂ ਮੰਗਾਂ ਨੇ, ਇਹ ਤਾਂ ਲਾਗੂ ਕਰਨੀਆਂ ਨੇ। ਇਹਦੀ ਤੇ ਮੀਟਿੰਗਾਂ ਦੀ ਕੀ ਲੋੜ ਆ? ਇਹ ਸਿੱਧਾ ਐਲਾਨ ਕਰਨ।
ਬਾਰ-ਬਾਰ ਪੰਜਾਬ 'ਚ ਅੱਧਾ ਕਿਲੋਮੀਟਰ ਕਿਲੋਮੀਟਰ ਦੇ ਘੇਰੇ ਦੇ ਅੱਗ ਅੰਦਰ ਆ ਕੇ ਡਰੋਨ ਨਾਲ ਸਿੱਟ ਰਹੇ ਨੇ ਗੋਲੇ, ਹੋਰ ਵੀ ਸਾਰੇ ਤਰ੍ਹਾਂ ਦੀ ਕਾਰਵਾਈ ਜੋ ਅੱਜ ਕੀਤੀ ਆ, ਪੰਜਾਬ ਦੇ ਪ੍ਰਸ਼ਾਸਨ ਦੇ, ਪੰਜਾਬ ਦੇ ਸਰਕਾਰ ਦੇ ਧਿਆਨ 'ਚ ਲਿਆਂਦਾ ਜਾ ਰਿਹਾ। ਬਾਰ-ਬਾਰ ਪ੍ਰਸ਼ਾਸਨ ਦਾ ਵੀ ਇਸ ਤੇ ਧਿਆਨ ਹੈ, ਪਰ ਪ੍ਰਸ਼ਾਸਨ ਜਾਂ ਸਰਕਾਰ ਕੋਈ ਐਕਸ਼ਨ ਕਿਉਂ ਨਹੀਂ ਲੈ ਰਹੀ?
ਉਹ ਕੇਂਦਰ ਸਰਕਾਰ ਜਿਹੜੀ ਆ, ਉਹ ਕਿਤੇ ਗਵਰਨਰੀ ਰਾਜ ਨਾ ਲਾ ਦੇਵੇ। ਇਹਨਾਂ ਨੂੰ ਆਪਣੀ ਸਰਕਾਰ ਬਚਾਉਣ ਨਾਲ ਰਾਜਨੀਤਿਕ ਜਿਹੜੇ ਲੋਕ ਹੁੰਦੇ ਨੇ, ਕਿਸੇ ਦੇ ਸਕੇ ਨਹੀਂ ਹੁੰਦੇ। ਫਰਜ਼ ਤੇ ਇਹ ਬਣਦਾ, ਜੇ ਪੰਜਾਬ ਸਰਕਾਰ, ਪੰਜਾਬ ਪੁਲਿਸ ਉਸ ਬੰਦੇ ਦੇ ਉੱਤੇ ਚੌਦਾਂ ਤਰੀਕ ਨੂੰ ਪਰਚਾ ਕਰਕੇ ਕਰਦੇ ਅਰੈਸਟ, ਤੇ ਦੁਨੀਆ ਦੇ ਵਿੱਚ ਇੱਕ ਜਿਹੜੀ ਸੀ ਉਹ ਖਬਰ ਚਾਹੀਦੀ। ਹੁਣ ਤੇ ਮੈਂ ਹੀ ਬੋਲ ਰਿਹਾ ਨਾ, ਤੇ ਜਾਂ ਲਿਖਤੀ ਪੱਤਰ ਬੋਲ ਰਿਹਾ, ਪਰ ਸਰਕਾਰ ਨੇ ਤਾਂ ਉਹਨੂੰ ਛੱਡ ਦਿੱਤਾ। ਜੇ ਉਹਨੂੰ ਛੱਡਿਆ ਹੁੰਦਾ ਤੇ ਇਹ ਦੁਨੀਆ 'ਚ ਨਸ਼ਰ ਹੋ ਜਾਂਦੇ ਭਈ ਹਰਿਆਣਾ ਸਰਕਾਰ ਦੀ ਜਿਹੜੀ ਆ ਅਸਲ ਕਰਤੂਤ ਕੀ ਆ।
ਸਤਿ ਸ਼੍ਰੀ ਅਕਾਲ ਜੀ, On Point ਤੇ ਸਾਰੇ ਦੋਸਤਾਂ ਨੂੰ ਜੋ ਜੁੜੇ ਨੇ ਸਭ ਦਾ ਸਵਾਗਤ ਹੈ। ਇਸ ਵਕਤ ਅਸੀਂ ਸਰਕਾਰੀ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਬੈਠੇ ਹਾਂ। ਜਿਵੇਂ ਕਿ ਅੱਜ ਦੀਆਂ ਆਪਾਂ ਸਾਰੀਆਂ ਸੋਸ਼ਲ ਮੀਡੀਆ ਮੀਡੀਆ ਦੇ ਜ਼ਰੀਏ ਅੱਜ ਦੀਆਂ ਤਸਵੀਰਾਂ, ਅੱਜ ਦੇ ਘਟਨਾਕ੍ਰਮ ਨੂੰ ਆਪਾਂ ਵੇਖਿਆ, ਜੋ ਖਨੌਰੀ ਬਾਰਡਰ ਤੇ ਹੋਇਆ, ਜੋ ਸ਼ੰਭੂ ਬਾਰਡਰ ਤੇ ਹੋਇਆ, ਜਿਸ ਤਰ੍ਹਾਂ ਦਾ ਇਹਨੂੰ ਆਪਾਂ ਸਰਕਾਰੀ ਤਸ਼ੱਦਦ ਕਹਿ ਸਕਦੇ ਹਾਂ। ਖਨੌਰੀ ਬਾਰਡਰ ਤੇ ਇੱਕ ਨੌਜਵਾਨ ਬਠਿੰਡੇ ਜ਼ਿਲ੍ਹੇ ਵੱਲ ਦਾ, ਉਹਦੀ ਉਹ ਜਿਹੜਾ ਹੈਗਾ ਆਪਣੀ ਜਵਾਨ ਗਵਾ ਬੈਠਾ, ਆਪਣੀ ਜਵਾਨੀ ਕੋ ਇਸ ਸੰਘਰਸ਼ ਦੇ ਲੇਖੇ ਲਾ ਗਿਆ। ਤੇ ਹੋਰ ਵੀ ਸਾਡੇ ਕਿਸਾਨ ਆਗੂ ਵੀ ਜਿਹੜੇ ਹੈਗੇ ਆ, ਉਹਨਾਂ ਦੇ ਵੀ ਸਿਹਤ ਕਾਫੀ ਨਾਜ਼ੁਕ ਹੈ। ਜਗਜੀਤ ਸਿੰਘ ਡੱਲੇਵਾਲ ਜੀ ਅੰਦਰ ਜੇਰੇ ਇਲਾਜ ਨੇ, ਉਹਨਾਂ ਦੀ ਸਿਹਤ ਥੋੜੀ ਵਿਗੜ ਗਈ ਹੈ। Baldev Singh Sirsa ਜੀ ਸਾਡੇ ਨਾਲ ਨੇ, ਅੱਖ ਤੇ ਸੱਟ ਲੱਗੀ ਆ, ਪਰ ਕੋਸ਼ਿਸ਼ ਕਰਾਂਗੇ ਆਪਾਂ ਥੋੜਾ ਟਾਈਮ ਇਹਨਾਂ ਦਾ ਸਮਾਂ ਲਵਾਂਗੇ। ਸਿਰਸਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਚਲੋ ਕਾਮਨਾ ਕਰਦੇ ਹਾਂ ਪਰਮਾਤਮਾ ਛੇਤੀ ਤੁਹਾਨੂੰ ਤੰਦਰੁਸਤੀ ਬਖਸ਼ੇ। ਸੱਟ ਜ਼ਿਆਦਾ ਗੰਭੀਰ ਤਾਂ ਨਹੀਂ ਹੈ?
ਨਹੀਂ, ਮੇਰੇ ਸੱਟ ਨਹੀਂ ਗਈ ਬੇਟਾ ਜੀ।
ਜੀ।
ਮੇਰੇ ਜਿਹੜਾ ਧੂੰਆਂ ਗੈਸ ਦਾ ਉਹ ਪਿਆ ਅੱਖ ਨੂੰ, ਤੇ ਉਹਦੇ ਨਾਲ ਜਿਹੜੀ ਮੇਰੀ ਅੱਖ ਹੈ ਇਹ ਖਰਾਬ ਹੋ ਗਈ ਆ, ਅੰਦਰ ਜ਼ਖਮ ਹੋ ਗਏ ਨੇ, ਕਿਉਂਕਿ ਮੇਰੇ ਤੋਂ ਉੱਥੋਂ ਆ ਨਹੀਂ ਗਿਆ ਤੇ ਮੇਰੇ ਜ਼ਖਮ ਹੋ ਗਏ ਨੇ ਅੱਖ ਦੇ ਵਿੱਚ, ਤੇ ਉਹ ਨਿਗਾਹ ਨੁਗਾ ਦਾ ਜਿਹੜਾ ਉਹ ਫਰਕ ਪੈ ਗਿਆ, ਪਤਾ ਨਹੀਂ ਹੁਣ ਕੀ ਠੀਕ ਹੁੰਦੀ ਹੈ ਜਾਂ ਨਹੀਂ।
ਜੀ। ਜੀ। ਜੀ।
ਮੈਨੂੰ ਆਪਣੀ ਅੱਖ ਦਾ ਨਹੀਂ, ਕਿਉਂਕਿ ਇਹ ਤਾਂ ਅੱਖ ਹੈ ਤੇ ਬਾਕੀ ਮੇਰੀ ਇੱਕ ਅੱਖ ਤਾਂ ਠੀਕ ਹੈ ਨਾ ਬਿਲਕੁਲ।
ਜੀ।
ਤੇ ਮੈਨੂੰ ਤਾਂ ਆਪਣਾ ਜਿਹੜਾ ਅੱਜ ਜਿਹੜਾ ਸਾਡਾ ਬੱਚਾ ਸ਼ੁਭਕਰਨ, ਜਿਹੜਾ ਇਕਲੌਤਾ ਪੁੱਤਰ ਮਾਂ ਦਾ, ਤਿੰਨਾਂ ਭੈਣਾਂ ਦਾ ਇਕਲੌਤਾ ਭਰਾ, ਤੇ ਇੱਕੀ ਸਾਲ ਦੀ ਉਮਰ, ਉਹ ਜਿਹੜਾ ਪੁਲਿਸ ਨੇ, ਜ਼ਾਲਮਾਂ ਨੇ ਗੋਲੀਆਂ ਨਾਲ ਸਿਰ 'ਚ ਗੋਲੀਆਂ ਮਾਰ ਕੇ ਜਿਹਨੂੰ ਸ਼ਹੀਦ ਕੀਤਾ, ਉਹਦਾ ਬੜਾ ਦੁੱਖ ਹੈ।
ਇਹ ਸਾਰਾ ਜਿਹੜਾ ਅੱਜ ਘਟਨਾਕ੍ਰਮ ਹੋਇਆ, ਦੋ ਤਸਵੀਰਾਂ ਮੈਂ ਮਿਲਾ ਕੇ ਗੱਲ ਕਰੂੰਗਾ। ਇੱਕ ਤਾਂ ਪਿਛਲੇ ਕਈ ਦਿਨਾਂ ਤੋਂ ਕੇਂਦਰ ਕਹਿ ਰਿਹਾ ਮੀਟਿੰਗ ਕਰਦੇ ਆ ਜੀ, ਮੀਟਿੰਗ ਕਰਦੇ ਆ, ਸੁਖਾਲੇ ਮਾਹੌਲ 'ਚ ਮੀਟਿੰਗ ਕਰਦੇ ਆ, ਉਹਦੇ ਪੈਰਲਲ ਉਸੇ ਦੇ ਬਰਾਬਰ ਜਿਹੜਾ ਹੈਗਾ ਇਸ ਤਰ੍ਹਾਂ ਦਾ ਘਟਨਾਕ੍ਰਮ ਅੱਜ ਜੋ ਹੋਇਆ ਉਹਨੂੰ ਬਿਆਨਿਆ ਨਹੀਂ ਜਾ ਸਕਦਾ ਸ਼ਬਦਾਂ 'ਚ। ਜਿਸ ਤਰ੍ਹਾਂ ਗੋਲੀਆਂ ਚੱਲੀਆਂ, ਤਿੰਨ ਸੌ ਪੰਦਰਾਂ ਦੇ ਰੌਂਦ ਉੱਥੇ ਮਿਲੇ, ਹੋਰ ਵੀ ਬਹੁਤ ਕੁਛ, ਟਰੈਕਟਰਾਂ ਨੂੰ ਅੱਗ ਲਾਤੀ, ਟਰੈਕਟਰ ਨੁਕਸਾਨੇ ਕੇ, ਗੱਡੀਆਂ ਦੀ ਭੰਨ ਤੋੜ ਕਰਤੀ, ਇੱਥੋਂ ਤੱਕ ਕਿ ਜਿਹੜੇ ਸਾਡੇ ਫਸਟ ਏਡ ਪੋਸਟ ਸੀ ਉਹ ਵੀ ਨਹੀਂ ਛੱਡੇ ਹੈਗੇ। ਦੋਨਾਂ ਨੂੰ ਕਿਵੇਂ ਵੇਖਦੇ ਹੋ ਵੀ ਇਹ ਇੰਨਾ ਤਸ਼ੱਦਦ ਕਿਉਂ, ਕਿਹੜੀ ਗੱਲ ਤੋਂ?
ਦੇਖੋ, ਮੈਂ ਤੁਹਾਨੂੰ ਨਾ ਥੋੜ੍ਹੇ ਸ਼ਬਦਾਂ ਦੇ ਵਿੱਚ ਇਹ ਗੱਲ ਦੱਸਣੀ ਚਾਹੁੰਦਾ ਵੀ ਮੋਦੀ ਦੇ ਮਨਸੂਬੇ ਕੁਝ ਹੋਰ ਨੇ। ਜੇ ਤਾਂ ਕਿਸਾਨੀ ਮੰਗਾਂ ਦੀ ਗੱਲ ਹੁੰਦੀ, ਜੇ ਉਹਨਾਂ ਨੇ ਗੱਲਬਾਤ ਦੇ ਤੇ ਇੱਕ ਸਿਰਫ ਢਕਵੰਜ ਨੇ, ਗੱਲਬਾਤ ਤਾਂ ਕਰਨ ਦੀ ਸਾਨੂੰ ਕੋਈ ਲੋੜ ਹੀ ਨਹੀਂ। ਗੱਲਬਾਤ ਤਾਂ ਬੜੀ ਵਾਰ ਹੋ ਚੁੱਕੀ ਆ। ਔਰ ਨੌਂ ਦਸੰਬਰ ਨੂੰ ਜਦੋਂ ਅਸੀਂ ਵਾਪਸ ਗਏ ਆ, ਜਦੋਂ ਕਾਲੇ ਕਾਨੂੰਨ ਰੱਦ ਹੋਏ ਨੇ ਉੱਨੀ ਨਵੰਬਰ ਨੂੰ, ਤੇ ਇਹ ਮੰਗਾਂ ਤੇ ਉਦੋਂ ਦੀਆਂ ਨੇ ਤੇ ਪ੍ਰਵਾਨ ਕੀਤੀਆਂ ਹੋਈਆਂ ਮੰਗਾਂ ਨੇ, ਇਹ ਤਾਂ ਲਾਗੂ ਕਰਨੀਆਂ ਨੇ। ਇਹਦੇ ਤੇ ਮੀਟਿੰਗਾਂ ਦੀ ਕੀ ਲੋੜ ਆ? ਇਹ ਸਿੱਧਾ ਐਲਾਨ ਕਰਨ ਵੀ ਆਹ ਕਰ ਲਿਆ ਤੇ ਲੋੜ ਹੀ ਨਹੀਂ ਮੀਟਿੰਗਾਂ ਦੀ। ਮੀਟਿੰਗਾਂ ਦੇ ਵਿੱਚ ਉਲਝਾ ਕੇ ਕਿਸਾਨ ਆਗੂਆਂ ਤੇ ਆਮ ਜਨਤਾ ਨੂੰ ਬਾਝਲ ਕਰਨ ਵਾਸਤੇ ਇੱਕ ਸਾਜ਼ਿਸ਼ ਹੈ, ਮਨਸੂਬੇ ਦੇ ਪਿੱਛੇ ਕੁਝ ਹੋਰ ਨੇ।
ਪਿਛਲੇ ਆਪਾਂ ਤੇਰਾਂ ਤਰੀਕ ਤੋਂ ਵੇਖ ਰਹੇ ਹਾਂ ਹਰਿਆਣਾ ਦਾ ਜਿਹੜਾ ਪ੍ਰਸ਼ਾਸਨ ਆ, ਪੁਲਿਸ ਆ ਜਾਂ ਜੋ ਅਰਧ ਸੈਨਿਕ ਬਲ ਨੇ, ਬਾਰ-ਬਾਰ ਪੰਜਾਬ 'ਚ ਅੱਧਾ ਕਿਲੋਮੀਟਰ ਕਿਲੋਮੀਟਰ ਦੇ ਘੇਰੇ ਦੇ ਅੱਗ ਅੰਦਰ ਆ ਕੇ ਡਰੋਨ ਨਾਲ ਸਿੱਟ ਰਹੇ ਨੇ ਗੋਲੇ, ਹੋਰ ਵੀ ਸਾਰੇ ਤਰ੍ਹਾਂ ਦੀ ਕਾਰਵਾਈ ਜੋ ਅੱਜ ਕੀਤੀ ਆ। ਪੰਜਾਬ ਦੇ ਪ੍ਰਸ਼ਾਸਨ ਦੇ, ਪੰਜਾਬ ਦੇ ਸਰਕਾਰ ਦੇ ਧਿਆਨ 'ਚ ਲਿਆਂਦਾ ਜਾ ਰਿਹਾ ਬਾਰ-ਬਾਰ, ਪ੍ਰਸ਼ਾਸਨ ਦਾ ਵੀ ਇਸ ਤੇ ਧਿਆਨ ਹੈ, ਪਰ ਪ੍ਰਸ਼ਾਸਨ ਜਾਂ ਸਰਕਾਰ ਕੋਈ ਐਕਸ਼ਨ ਕਿਉਂ ਨਹੀਂ ਲੈ ਰਹੀ?
ਕਿਵੇਂ ਲੈਣ? ਇਹਨਾਂ ਨੂੰ ਇਹ ਆ ਕਿ ਕਿਤੇ ਸਾਡੀ ਸਰਕਾਰ ਜਿਹੜੀ ਆ, ਉਹ ਕੇਂਦਰ ਸਰਕਾਰ ਜਿਹੜੀ ਆ, ਉਹ ਕਿਤੇ ਗਵਰਨਰੀ ਰਾਜ ਨਾ ਲਾ ਦੇਵੇ। ਇਹਨਾਂ ਨੂੰ ਆਪਣੀ ਸਰਕਾਰ ਬਚਾਉਣਾ, ਰਾਜਨੀਤਿਕ ਜਿਹੜੇ ਲੋਕ ਹੁੰਦੇ ਨੇ ਕਿਸੇ ਦੇ ਸਕੇ ਨਹੀਂ ਹੁੰਦੇ। ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜਾ ਮੈਂ ਹਰਿਆਣਾ ਪੁਲਿਸ ਦਾ ਮੁਲਾਜ਼ਮ ਚੌਦਾਂ ਤਰੀਕ ਨੂੰ ਸਿਵਲ ਵਰਦੀ ਵਿੱਚ ਸਾਡੇ ਵਿੱਚ ਆ ਕੇ ਹਰਿਆਣਾ ਪੁਲਿਸ ਦੇ ਉੱਤੇ ਪੱਥਰ ਚਲਾਉਂਦਾ, ਧਿਆਨ ਦਿਓ, ਹਰਿਆਣਾ ਪੁਲਿਸ ਦਾ ਮੁਲਾਜ਼ਮ ਸਿਵਲ ਵਰਦੀ 'ਚ ਸਾਡੇ 'ਚ ਆਉਂਦਾ ਤੇ ਹਰਿਆਣਾ ਪੁਲਿਸ ਤੇ ਹੀ ਪੱਥਰ ਕਰਦਾ।
ਹੂੰ ਹਾਂ, ਮੈਂ ਦੇਖੀ ਸੀ ਵੀਡੀਓ ਜੀ। ਹੂੰ
ਔਰ ਉਸ ਬੰਦੇ ਨੂੰ ਅਸੀਂ ਚੌਦਾਂ ਤਰੀਕ ਨੂੰ ਫੜ ਕੇ ਤੇ ਪੰਜਾਬ ਪੁਲਿਸ ਦੇ ਹਵਾਲੇ ਕਰਦੇ ਹਾਂ। ਸਤਰਾਣਾ ਥਾਣੇ ਮੈਂ ਐਸਐਚਓ ਚ ਉਹਨੂੰ ਜਿਹੜਾ ਉਹ ਜਾ ਕੇ ਹੈਂਡਓਵਰ ਕਰਕੇ ਆਇਆ। ਉਹਦਾ ਮੋਬਾਈਲ ਵੀ ਜਿਹੜਾ ਦਿੱਤਾ। ਲਿਖਤੀ ਤੌਰ ਤੇ ਮੈਂ ਸ਼ਿਕਾਇਤ ਕੀਤੀ ਆ ਵੀ ਇਹਦੇ ਮਨਸੂਬੇ ਆ ਨੇ, ਤੇਰਾਂ ਤਰੀਕ ਨੂੰ ਵੀ ਇਹਨੇ ਇਹ ਕੰਮ ਕੀਤਾ ਤੇ ਚੌਦਾਂ ਨੂੰ ਵੀ ਇਹ ਕਰ ਰਿਹਾ ਸੀ, ਤੇ ਇਸ ਕਰਕੇ ਉਹਨੂੰ ਫੜਿਆ ਜਾ। ਫਰਜ਼ ਤੇ ਇਹ ਬਣਦਾ, ਜੇ ਪੰਜਾਬ ਸਰਕਾਰ, ਪੰਜਾਬ ਪੁਲਿਸ ਉਸ ਬੰਦੇ ਦੇ ਉੱਤੇ ਚੌਦਾਂ ਤਰੀਕ ਨੂੰ ਪਰਚਾ ਕਰਕੇ ਕਰਦੇ ਅਰੈਸਟ, ਤੇ ਦੁਨੀਆ ਦੇ ਵਿੱਚ ਇੱਕ ਜਿਹੜੀ ਸੀ ਉਹ ਖਬਰ ਚੱਲਣੀ। ਹੁਣ ਤੇ ਮੈਂ ਹੀ ਬੋਲ ਰਿਹਾ ਨਾ ਤੇ ਜਾਂ ਲਿਖਤੀ ਪੱਤਰ ਬੋਲ ਰਿਹਾ, ਪਰ ਸਰਕਾਰ ਨੇ ਤਾਂ ਉਹਨੂੰ ਛੱਡ ਦਿੱਤਾ।
ਬਿਲਕੁਲ,
ਜੇ ਉਹਨੂੰ ਛੱਡਿਆ ਹੁੰਦਾ ਤੇ ਇਹ ਦੁਨੀਆ 'ਚ ਨਸ਼ਰ ਹੋ ਜਾਂਦੇ ਭਈ ਹਰਿਆਣਾ ਸਰਕਾਰ ਦੀ ਜਿਹੜੀ ਆ ਅਸਲ ਕਰਤੂਤ ਕੀ ਆ।
ਜੀ
ਇਸ ਕਰਕੇ ਇਹ ਪੰਜਾਬ ਸਰਕਾਰ ਤੇ ਇਹ ਹਰਿਆਣਾ ਸਰਕਾਰ, ਇਹ ਮੈਂ ਸਰਕਾਰਾਂ ਨੂੰ ਇਹਨਾਂ ਨਹੀਂ ਸਮਝਦਾ। ਇੱਥੇ ਅਸੀਂ ਕੱਲ੍ਹ ਆਏ ਇੱਥੇ ਕਿੰਨੇ ਨਾਂ ਦੀ ਡਾਕਟਰ ਹੈ ਤੇ ਉਹ ਉਹਨੇ ਸਾਡੇ ਮੁਲਾਜ਼ਮ ਜਿਹੜੇ ਸਾਡੇ ਜ਼ਖਮੀ ਨੇ, ਜ਼ਖਮੀ ਜਿਹੜੇ ਨੇ ਸਾਡੇ ਉਹ ਹਸਪਤਾਲ ਦਾਖਲੇ।
ਜੀ, ਆਗੂ ਸੀ ਕਿਸਾਨ, ਹਾਂਜੀ
ਮੈਂ ਕੱਲ੍ਹ ਅੱਖ ਤੇ ਪੱਟੀ ਕਰਾਉਣ ਆਇਆ ਸਾਂ ਤੇ ਉਹ ਮੈਨੂੰ ਕਹਿਣ ਲੱਗੇ, ਅੰਕਲ ਜੀ ਸਾਡਾ ਤਾਂ ਇਲਾਜ ਹੀ ਨਹੀਂ ਹੋ ਰਿਹਾ, ਸਾਨੂੰ ਤਾਂ ਕਹਿੰਦੇ ਦਵਾਈ ਤੁਸੀਂ ਆਪ ਲਿਆਓ, ਆਪਣੇ ਪੈਸਿਆਂ ਦੀ ਦਵਾਈ ਲਿਆਓ। ਮੈਂ ਉੱਥੇ ਚਲੇ ਗਿਆ, ਮੁੜ ਕੇ ਫਿਰ ਮੈਂ ਕਰਾਈ ਡਾਕਟਰਾਂ ਦੀ ਤਸੱਲੀ। ਮੈਂ ਕਿਹਾ ਕੀ ਗੱਲ ਹੈ ਓਏ, ਲਿਆਓ ਡਾਕਟਰ ਨੂੰ ਇੱਧਰ। ਉਸ ਡਾਕਟਰ ਨੇ ਫੋਨ ਹੀ ਨਹੀਂ ਚੁੱਕੇ। ਤੇ ਅੱਜ ਇੱਥੇ ਆਏ ਸੀ ਮੰਤਰੀ ਸਾਹਿਬ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਆਏ ਸੀ। ਇਹ ਉਹ ਡਾਕਟਰ ਸਾਹਿਬ ਨੇ ਜਿਹੜੇ ਸਾਡੇ ਉੱਥੇ ਲੰਬਾ ਸਮਾਂ ਰਹੇ ਤੇ ਅੱਖਾਂ ਦੇ ਕੈਂਪ ਵੀ ਲਾਉਂਦੇ ਰਹੇ। ਤੇ ਲੇਕਿਨ ਅੱਜ ਇਹਨਾਂ ਦੇ ਜਿਹੜੇ ਨੇ ਉਹ ਕੁਝ ਸੁਭਾਅ ਜਿਹੜੇ ਨੇ ਠੀਕ ਹੈ, ਇੱਥੇ ਆ ਕੇ ਬਹੁਤ ਕੁਝ ਸਾਨੂੰ ਚਲੋ ਦਿਲਾਸਾ ਵੀ ਦੇ ਕੇ ਗਏ ਆ, ਡਾਕਟਰਾਂ ਨੂੰ ਕਹਿ ਕੇ ਗਏ ਆ ਵੀ ਤੁਸੀਂ ਭਾਈ ਇਹਨਾਂ ਦਾ ਇਲਾਜ ਕਰਨਾ। ਪਰ ਜੇ ਮੈਂ ਉਹਨਾਂ ਨੂੰ ਕਿਹਾ ਵੀ ਜੇ ਤੁਸੀਂ ਉਹ ਪੁਲਿਸ ਮੁਲਾਜ਼ਮ ਦੇ ਉੱਤੇ ਪਰਚਾ ਕਰ ਦਿੰਦੇ ਹੋ, ਸਾਡੇ ਨਾਲ ਘਟਨਾ ਨਹੀਂ ਸੀ ਵਾਪਰਨੀ।
ਜੀ।
ਪਰ ਇਹ ਸਾਰੇ ਇੱਕ ਥੈਲੀ ਦੇ ਚੱਟੇ ਬੱਟੇ ਆ।
ਅੱਜ ਸ਼ੁਭਕਰਨ ਵਾਲੀ ਜਿਹੜੀ ਘਟਨਾ ਹੋਈ ਹੈ ਉਸ ਤੋਂ ਬਾਅਦ ਆ ਹੁਣ ਸ਼ਾਮ ਨੂੰ ਅਸੀਂ ਵੇਖ ਰਹੇ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਾਈਵ ਹੁੰਦੇ ਨੇ, ਕਾਨਫਰੰਸ ਕਰਦੇ ਨੇ। ਉਹ ਕਹਿੰਦੇ ਨੇ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਊ, ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਕੀਤੀ ਜਾਊ, ਪਰਚਾ ਕੀਤਾ ਜਾਊ, ਪਰਿਵਾਰ ਨੂੰ ਮਦਦ ਕੀਤੀ ਜਾਊ। ਜਦ ਕਿ ਪਹਿਲਾਂ ਉਹਨਾਂ ਸਰਕਾਰ ਦੇ ਕੰਨ ਤੇ ਜਾਣ ਜੂੰ ਨਹੀਂ ਸਰਕਦੀ, ਪਹਿਲਾਂ ਕੋਈ ਬਹੁਤਾ ਉਹਨਾਂ ਦੀ ਬਿਆਨਬਾਜ਼ੀ ਨਹੀਂ ਆਉਂਦੀ। ਪਹਿਲਾਂ ਤਾਂ ਉਹ ਇਹ ਕਹਿੰਦੇ ਆ ਕਿ ਮੈਂ ਵਿਚੋਲਗੀ ਕਰ ਰਿਹਾ, ਵਿਚਾਲੇ ਮੀਡੀਏਟਰ ਆ। ਕਿਵੇਂ ਵੇਖਦੇ ਹੋ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਨੂੰ ਹੁਣ ਤੱਕ ਇਸ ਮਾਮਲੇ 'ਚ?
ਮੈਨੂੰ ਇੱਕ ਗੱਲ ਦੱਸੋ, ਉਹ ਕਹਿੰਦੇ ਨੇ ਵੀ ਅਸੀਂ ਉਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਕਰਾਂਗੇ।
ਜੀ ਜੀ
ਮੈਂ ਕਿਵੇਂ ਕਹਿ ਦਾਂਗਾ ਵੀ ਇਹ ਕਾਰਵਾਈ ਕਰਨਗੇ?
ਜੀ
ਹੁਣ ਤੁਹਾਨੂੰ ਪਤਾ ਵੀ ਬਰਗਾੜੀ ਕਾਂਡ ਹੋਇਆ, ਬਹਿਬਲ ਕਲਾਂ ਹੋਇਆ, ਉੱਥੇ ਅਣਪਛਾਤੇ ਪੁਲਿਸ ਦੇ ਬੰਦੇ ਲਿਖੇ ਗਏ, ਗੋਲੀ ਪੁਲਿਸ ਚਲਾ ਰਹੀ ਆ ਤੇ ਅਣਪਛਾਤੀ।
ਜੀ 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 ਹੂੰ
ਜਿੱਥੇ ਇੱਥੇ ਪਤਾ ਹੀ ਨਹੀਂ ਹੋਇਆ ਵੀ ਉਹ ਗੋਲੀ ਜਿਹੜੀ ਕਿਹਨੇ ਚਲਾਈ ਆ, ਉੱਥੇ ਇਹਨਾਂ ਕੀ ਕਾਰਵਾਈ ਕਰਨੀ ਆ? ਜਦੋਂ ਮੈਂ ਹੱਥੀਂ ਬੰਦਾ ਫੜਾਇਆ
ਹੂੰ ਉਹ ਤੇ ਨਹੀਂ ਹੋਈ।
ਉੱਥੇ ਹੋਈ ਨਹੀਂ, ਜਿੰਨਾ ਬੰਦੇ ਦਾ ਪਤਾ ਹੀ ਨਹੀਂ ਉੱਥੇ ਕਾਰਵਾਈ ਕਰਨਗੇ? ਇਨਕੁਆਇਰੀ ਕੌਣ ਕਰੂਗਾ? ਕੌਣ ਉਹਨਾਂ ਤੋਂ ਪੜਤਾਲ ਕਰੂਗਾ? ਕਿਸੇ ਨਹੀਂ ਕਰਨੀ। ਇਹ ਸਿਰਫ ਇੱਕ ਉਹ ਕਹਿੰਦੇ ਆ ਵੀ ਹਾਥੀ ਕੇ ਦਾਂਤ ਦਿਖਾਣੇ ਕੇ ਔਰ ਖਾਣੇ ਕੇ ਔਰ।
ਆਖਿਰ 'ਚ ਆਗਿਆ ਲੈਣ ਤੋਂ ਪਹਿਲਾਂ, ਸਾਰੀਆਂ ਜਥੇਬੰਦੀਆਂ ਹੁਣ ਇੱਕ ਮੰਚ ਤੇ ਇਕੱਠੀਆਂ ਕਿਉਂ ਨਹੀਂ ਹੋ ਰਹੀਆਂ, ਜਦ ਕਿ ਐਡਾ ਵੱਡਾ ਤਸ਼ੱਦਦ ਪੂਰਾ ਵਰਲਡ ਦੇਖ ਰਿਹਾ? ਕੀ ਕਹਿਣਾ ਚਾਹੋਗੇ ਬਾਕੀ ਜੋ ਹਲੇ ਵੀ ਘਰਾਂ 'ਚ ਬੈਠੇ ਨੇ?
ਇਹ ਉਹਨਾਂ ਦੀ ਮਰਜ਼ੀ, ਅਸੀਂ ਜੋ ਕਰ ਸਕਦੇ ਸਾਂ ਅਸੀਂ ਉਹ ਕਰ ਰਹੇ ਹਾਂ। ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ।
ਜਾਂ ਕਿਤੇ ਹਲੇ ਵੀ ਮਤਭੇਦ ਦੂਰ ਨਹੀਂ ਹੋਏ?
ਇਹ ਮੈਂ ਤੁਹਾਨੂੰ ਦੱਸਿਆ ਕਿ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ, ਉਹ ਕੀ ਕਰਦੇ ਨੇ ਕੀ ਨਹੀਂ ਕਰਦੇ, ਤੇ ਮੈਂ ਉਹਨਾਂ ਦੇ ਬਾਰੇ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ।
ਜੀ,
ਸਮਾਂ ਆਏਗਾ, ਲੋਕ ਜਿਹੜੇ ਆ ਬੜੀ ਬਰੀਕ ਛਾਣਨੀ ਆ।
ਕਿਉਂਕਿ ਇਹ ਤੋਂ ਪਹਿਲਾਂ ਤੁਸੀਂ ਸਾਥੀ ਪੱਤਰਕਾਰ ਨਾਲ ਗੱਲ ਕਰਦੇ ਆ, ਕਹਿ ਰਹੇ ਸੀ ਨਾ ਵੀ ਉਹਨਾਂ ਨੇ ਗਲਾਸੀਆਂ ਖੜਕਾਈਆਂ, ਚਿੱਠੀਆਂ, ਉਹ ਕਿਤੇ ਨਾ ਕਿਤੇ ਮੇਰੇ ਖਿਆਲ 'ਚ
ਦੇਖੋ, ਉਹ ਤਾਂ ਸਭ ਨੂੰ ਪਤਾ ਹੀ ਆ ਯਾਰ, ਉਹ ਤਾਂ ਮੇਰੇ ਕਹਿਣ ਦੀ ਲੋੜ ਨਹੀਂ। ਉਹ ਤਾਂ ਉਹਨਾਂ ਦੀ ਜਿਹੜੀ ਆਪਣੀ ਜਥੇਬੰਦੀ ਹੈ ਨਾ ਉਹਨਾਂ ਦੀ, ਜਿਸ ਤਰ੍ਹਾਂ ਇੱਕ ਜਥੇਬੰਦੀ ਦੇ ਆਗੂਆਂ ਨੇ ਆਪਸ ਵਿੱਚ ਹੀ ਇੱਕ ਦੂਜੇ ਦੇ ਇਲਜ਼ਾਮ ਲਾਇਆ, ਉਹ ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ। ਉਹ ਤਾਂ ਇੱਕ ਉਹਨਾਂ ਨੇ ਉਹੀ ਕੀਤਾ।
ਆਗਾਮੀ ਰਣਨੀਤੀ ਕੀ ਹੋਏਗੀ ਹੁਣ?
ਹਾਂ, ਆਗਾਮੀ ਰਣਨੀਤੀ ਜਿਹੜੀ ਆ ਉਹ ਅਸੀਂ ਹੁਣ ਜਿਸ ਤਰ੍ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਨੂੰ ਜਿਹੜੀ ਆ ਪ੍ਰੋਬਲਮ ਆਈ ਆ ਜਦੋਂ ਅੱਗੋਂ ਅਥਰੂ ਗੈਸ ਦੇ ਗੋਲੀ ਚਲਾਏ ਨੇ, ਤੇ ਉਹ ਪਹਿਲਾਂ ਹੀ ਪੇਸ਼ੈਂਟ, ਤੇ ਉਹਨਾਂ ਨੂੰ ਤੇ ਪਹਿਲਾਂ ਹੀ ਮੈਂ ਕਹਾਂਗਾ ਕਿ ਮਰੀਜ਼ ਨੇ, ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸਿਆ, ਆਪ ਹੀ ਦੱਸਿਆ ਸੀ ਉਹਨਾਂ ਨੇ ਕਿ ਮੈਂ ਕੈਂਸਰ ਦਾ ਮਰੀਜ਼ ਹਾਂ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਤੇ ਉਹ ਏਡੀ ਵੱਡੀ ਬਿਮਾਰੀ ਦੇ ਮਰੀਜ਼ ਨੇ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਨਾ ਕਰਦਿਆਂ ਹੋਇਆਂ ਅੱਗੇ ਲੱਗ ਕੇ ਕਾਰਵਾਈ ਕੀਤੀ ਆ। ਇਸੇ ਤਰ੍ਹਾਂ ਜੇ ਮੈਂ ਆ ਤੇ ਮੈਂ ਵੀ ਤੇ ਅੱਗੇ ਸੀ ਤੇ ਤਾਂ ਹੀ ਚੱਲਿਆ।
ਬਿਲਕੁਲ।
ਸਾਡੇ ਸਾਰੇ ਆਗੂ, ਜਿੰਨੇ ਵੀ ਆਗੂ ਨੇ, ਇੱਕ ਨਹੀਂ, ਮੈਂ ਨਹੀਂ ਜਾਂ ਜਗ ਡੱਲੇਵਾਲ ਨਹੀਂ, ਸਾਰੇ ਆਗੂ ਅੱਗੇ ਰਹੇ ਆ। ਆਗੂਆਂ ਨੇ ਅੱਗੇ ਰਹਿ ਕੇ ਜਿਹੜੀ ਆ ਉਹ ਨੌਜਵਾਨਾਂ ਦੀ ਅਗਵਾਈ ਕੀਤੀ ਆ, ਤੇ ਜਿਹੜੀ ਅਗਲੀ ਰਣਨੀਤੀ ਆ ਉਹ ਅਸੀਂ ਇਕੱਠੇ ਹੋਵਾਂਗੇ ਤੇ ਫੇਰ ਹੀ ਕਰਾਂਗੇ ਨਾ।
ਜਦੋਂ ਇਹ ਘਟਨਾਵਾਂ ਹੋ ਰਹੀਆਂ ਸੀ ਅੱਜ ਸਾਰੇ ਦਿਨ ਵਾਲੀਆਂ, ਦੁਪਹਿਰ ਵਾਲੀਆਂ, ਉਦੋਂ ਖੇਤੀਬਾੜੀ ਮੰਤਰੀ ਟਵੀਟ ਕਰਦੇ ਆ ਵੀ ਮੈਂ ਸੱਦਾ ਦਿੰਨਾ, ਆਓ ਆਪਾਂ ਬੈਠ ਕੇ ਮੀਟਿੰਗ ਕਰੀਏ। ਅੱਗੇ ਬਣਨਗੇ ਆਸਾਰ ਕੋਈ ਮੀਟਿੰਗ ਦੇ?
ਦੇਖੋ ਕਾਕਾ, ਜਦੋਂ ਅਸੀਂ ਜਦੋਂ ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ ਗਏ ਹਾਂ, ਸਾਡੀਆਂ ਸਰਕਾਰ ਨਾਲ ਬੜੀਆਂ ਮੀਟਿੰਗਾਂ ਹੋਈਆਂ, ਲੰਬੀਆਂ ਚੌੜੀਆਂ ਮੀਟਿੰਗਾਂ ਹੋਈਆਂ।
ਜੀ ਜੀ,
ਉਹ ਮੀਟਿੰਗਾਂ ਜਿਹੜੀਆਂ ਸੀ ਛੱਬੀ ਜਨਵਰੀ ਤੋਂ ਬਾਅਦ ਬੰਦ ਹੋ ਗਈਆਂ ਤੇ ਫਿਰ ਉਹ ਸਾਲ ਭਰ ਮੀਟਿੰਗਾਂ ਹੀ ਨਹੀਂ ਹੋਈਆਂ।
ਬੰਦ ਹੋ ਗਈ ਜੀ,
ਉੱਨੀ ਨਵੰਬਰ ਨੂੰ ਪ੍ਰਧਾਨ ਮੰਤਰੀ ਜਿਹੜੇ ਤਿੰਨੇ ਕਾਲੇ ਕਾਨੂੰਨ ਨੇ ਉਹ ਆਪ ਹੀ ਰੱਦ ਕਰ ਦਿੰਦਾ, ਤੇ ਇੱਥੇ ਤੇ ਉਦੋਂ ਤੇ ਸਲਾਹ ਵੀ ਨਹੀਂ ਕੀਤੀ, ਮੰਗੀ ਸੀ, ਮੀਟਿੰਗਾਂ ਹੋਈਆਂ ਸੀ।
ਬਿਲਕੁਲ ਜੀ।
ਜਿਸ ਤਰ੍ਹਾਂ ਉਦੋਂ ਇਹ ਕਾਲੇ ਕਾਨੂੰਨ ਰੱਦ ਕਰਤੇ ਸੀ ਨਾ, ਇਸੇ ਤਰ੍ਹਾਂ ਜਿਹੜੀਆਂ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਨੇ ਨਾ, ਉਹਨਾਂ ਨੂੰ ਐਲਾਨ ਪ੍ਰਵਾਨ ਕਰਕੇ ਉਹਦਾ ਐਲਾਨ ਕਰ ਦੇਣ ਲਿਖਤੀ ਤੌਰ ਤੇ ਵੀ ਆਹ ਮੰਨ ਲਈਆਂ ਤੁਹਾਡੀਆਂ ਮੰਗਾਂ। ਮੀਟਿੰਗਾਂ ਦੀ ਕੀ ਲੋੜ ਆ? ਮੀਟਿੰਗਾਂ ਦੇ ਸਿਰਫ ਇੱਕ ਭੰਬਲ ਭੂਸੇ 'ਚ ਪਾਉਣ ਲਈ, ਲੋਕਾਂ ਨੂੰ ਬਲੈਕਮੇਲ ਕਰਨ ਲਈ, ਗੁੰਮਰਾਹ ਕਰਨ ਲਈ, ਕਿਸਾਨ ਆਗੂਆਂ ਦੇ ਉੱਤੇ ਜਨਤਾ ਨੂੰ ਜਿਹੜਾ ਉਹ ਬੱਜਲ ਕਰਨ ਵਾਸਤੇ ਇਹ ਸਾਰਾ ਕੁਝ ਹੋ ਰਿਹਾ। ਇਹ ਮੀਟਿੰਗਾਂ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਤੇ ਇਹ ਕਹਾਂਗਾ ਕਿ ਉਹਨਾਂ ਨੂੰ ਐਲਾਨ ਕਰਨਾ ਚਾਹੀਦਾ।
ਸ਼ੁਕਰੀਆ ਸਿਰਸਾ ਸਾਹਿਬ, ਔਰ ਦੁਆ ਕਰਦੇ ਹਾਂ ਮਹਾਰਾਜ ਤੰਦਰੁਸਤੀ ਬਖਸ਼ੇ, ਹਲੇ ਸਾਨੂੰ ਤੁਹਾਡੀ ਬਹੁਤ ਲੋੜ ਆ, ਅਗਵਾਈ ਦੀ ਬਹੁਤ ਲੋੜ ਆ, ਇਹ ਸਾਡੀ ਅਰਦਾਸ ਹੈ। ਸ਼ੁਕਰੀਆ ਜੀ।
ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੀਆਂ ਅਰਦਾਸਾਂ ਦਾ ਧੰਨਵਾਦ ਕਰਦੇ ਹਾਂ। ਪਰ ਅਸੀਂ ਤੇ ਇਹ ਕਹਾਂਗੇ ਕਿ ਨੌਜਵਾਨੋ, ਹੁਣ ਤੁਸੀਂ ਜਿੱਥੇ ਪੱਤਰਕਾਰੀ ਕਰਦੇ ਹੋਏ ਤੁਸੀਂ ਵੀ ਸਾਡੇ ਨਾਲ ਹੀ ਉਹ ਕੁਛ ਕਸ਼ਟ ਝੱਲ ਰਹੇ ਹੋ, ਤੁਸੀਂ ਵੀ ਉਹ ਗੋਲੇ ਜਿਹੜੇ ਨੇ ਉਹ ਤੁਹਾਡੇ ਸਰੀਰਾਂ ਤੇ ਵੀ ਲੱਗ ਰਹੇ ਨੇ ਤੇ ਸਾਡੇ ਵੀ ਲੱਗ ਰਿਹਾ ਤੇ ਤੁਹਾਡੇ ਵੀ ਲੱਗ ਰਿਹਾ, ਕਿਉਂਕਿ ਅਸੀਂ ਲੜਾਈ ਲੜ ਰਹੇ ਹਾਂ ਤੇ ਤੁਸੀਂ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾ ਰਹੇ ਜੇ। ਤੁਹਾਡਾ ਵੀ ਸਾਰਿਆਂ ਦਾ ਧੰਨਵਾਦ।
ਤੇ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ।
ਸ਼ੁਕਰੀਆ ਸਿਰਸਾ ਸਾਹਿਬ, ਤੁਹਾਡੇ ਨਾਲ ਇਹ ਸਾਡਾ ਵੀ ਫਰਜ਼ ਆ ਜੀ। ਅਸੀਂ ਵੀ ਉਹਨਾਂ ਖੇਤਾਂ ਦਾ ਖਾਂਦੇ ਹਾਂ, ਅਸੀਂ ਵੀ ਉਹਨਾਂ ਦੇ ਖੇਤਾਂ ਦੇ ਪੁੱਤ ਹਾਂ। ਜੇ ਅੱਜ ਖੇਤਾਂ ਨੂੰ ਬਚਾਉਣਾ, ਖੇਤੀ ਨੂੰ ਬਚਾਉਣਾ, ਤਾਂ ਸਾਨੂੰ ਤੁਹਾਡੇ ਮਗਰ ਤੁਰਨਾ ਪੈਣਾ ਉਂਗਲੀ ਫੜ ਕੇ। ਸੋ Baldev Singh Sirsa ਜੀ, ਜਿਹੜੇ ਕਿਸਾਨ ਆਗੂ ਨੇ ਔਰ ਸਾਡੀ ਅਗਵਾਈ ਕਰ ਰਹੇ ਨੇ ਇਸ ਸੰਘਰਸ਼ ਦੀ, ਜਗਜੀਤ ਸਿੰਘ ਡੱਲੇਵਾਲ ਜੀ, ਸਵਰਨ ਸਿੰਘ ਪੰਧੇਰ ਜੀ, ਸਾਰਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਦੇਖ ਰਹੇ ਹੋ, ਅੱਖ ਤੇ ਇਹਨਾਂ ਦੇ ਸੱਟ ਵੀ ਹੈ, ਅੱਖ ਤੇ ਜ਼ਖਮ ਹੋ ਗਏ ਨੇ। ਜਗਜੀਤ ਸਿੰਘ ਡੱਲੇਵਾਲ ਜੀ ਰਜਿੰਦਰਾ ਹਸਪੀਟਲ ਦੇ ਵਿੱਚ ਅੰਦਰ ਇਲਾਜ ਉਹਨਾਂ ਦਾ ਚੱਲ ਰਿਹਾ ਹੈ। ਇਹ ਉਹ ਸਾਡੇ ਕਿਸਾਨੀ ਯੋਧੇ ਨੇ ਜਿਹੜੇ ਸਾਨੂੰ ਅਗਵਾਈ ਦੇ ਰਹੇ ਨੇ। ਬੇਸ਼ੱਕ ਕਿਸੇ ਨਾਲ ਕੋਈ ਵਿਚਾਰਕ ਮਤਭੇਦ ਹੋ ਸਕਦੇ, ਉਹ ਇੱਕ ਵੱਖ ਵੱਖਰੀ ਗੱਲ ਆ, ਪਰ ਇੱਕ ਸੱਦਾ ਉਹਨਾਂ ਸਾਰੇ ਕਿਸਾਨਾਂ ਨੂੰ ਵੀ ਇੱਕ ਮੰਚ ਤੇ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਪੈਣਾ, ਬੱਚੇ ਬੱਚੇ ਨੂੰ, ਨੌਜਵਾਨਾਂ ਨੂੰ। ਜਿਹੜੀ ਰਹੀ ਗੱਲ ਸਰਕਾਰ ਵੱਲੋਂ ਬਾਰ-ਬਾਰ ਮੀਟਿੰਗਾਂ ਦੇ ਸੱਦੇ ਆ ਰਹੇ ਆ, ਤਾਂ ਸਿਰਸਾ ਸਾਹਿਬ ਦਾ ਕਹਿਣਾ ਕਿ ਸੱਦੇ ਤਾਂ ਪਹਿਲਾਂ ਵੀ ਬਹੁਤ ਆਏ ਸੀ, ਪਰ ਸੱਦਿਆਂ ਦੇ ਵਿੱਚ ਸਿਰਫ ਜਿਹੜਾ ਹੈ ਮਿੱਠੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਹੱਲ ਤਾਂ ਆਪਦੇ ਦਮ ਤੇ ਕਰਵਾਉਣੇ ਪੈਣਗੇ। ਸੋ Baldev Singh Sirsa ਨਾਲ ਗੱਲਬਾਤ ਕੀਤੀ, ਗੱਲਬਾਤ ਕਿਵੇਂ ਲੱਗੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕੈਮਰਾਮੈਨ ਸੁਰਜੀਤ ਦੇ ਨਾਲ ਰਜਿੰਦਰਾ ਹਸਪਤਾਲ ਪਟਿਆਲਾ ਤੋਂ ਮੈਂ ਹਰਜਿੰਦਰ ਸਿੱਧੂ।